ਕਰਦੇ ਹਾਂ ਗੱਲਬਾਤ। ਆਜੋ ਕੇਰਾਂ ਫਟਾਫਟ। ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ ਨਾ, ਜਿੰਨੇ ਮੇਰੇ ਵੀਰ ਜੁੜੇ ਨੇ। ਆਜੋ ਕੇਰਾਂ ਫਟਾਫਟ ਜੁੜੋ ਲਾਈਵ ਦੇ ਵਿੱਚ। ਰਾਜਵੀਰ ਸਿੰਘ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਨੇ ਰਾਜਵੀਰ ਜੀ? ਟਾਈਟਲ ਤੁਸੀਂ ਪੜ੍ਹ ਹੀ ਲਿਆ ਹੋਣਾ। ਅੱਜ ਆਪਾਂ ਲਾਈਵ ਹੋਵਾਂਗੇ Facebook ਤੇ ਸ਼ਾਮ ਨੂੰ 8 ਵਜੇ, ਡੇਲੀ ਲਾਈਵ ਚੱਲਦਾ। ਤੇ ਅੱਜ ਆਪਣੇ ਨਾਲ ਜਿਹੜੇ ਵੈਟਰਨਰੀ ਡਾਕਟਰ ਹੋਣਗੇ, ਜਿਹੜੇ ਸਰਜਨ ਨੇ ਗੜਵਾਸੂ ਯੂਨੀਵਰਸਿਟੀ ਦੇ, ਸਾਗਰ ਰੰਜਨ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਸ਼ਾਮ ਨੂੰ 8 ਵਜੇ ਲਾਈਵ ਦੇ ਵਿੱਚ। ਕੁੱਤਿਆਂ ਦੇ ਵਿੱਚ ਪਾਰਵੋ, ਡਿਸਟੈਂਪਰ ਤੇ ਸਕਿਨ ਦੀ ਬਿਮਾਰੀ ਜਿਹੜੀ ਹੁੰਦੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਕੋਈ ਤੁਹਾਡੇ ਸੁਝਾਅ ਹੋਣਗੇ, ਤੁਸੀਂ ਕਮੈਂਟਾਂ ਦੇ ਵਿੱਚ ਕਾਲ ਕਰਕੇ ਲੈ ਸਕਦੇ ਹੋ ਨਾ ਜੀ। ਜੁੜਿਓ, ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰ ਦਿਓ ਇਹਨੂੰ ਵੀ। ਤੇ ਰਾਜਵੀਰ ਸਿੰਘ ਜੀ, ਆਪਾਂ ਕਿੱਥੋਂ ਜੀ? ਜੁੜੋ ਕੇਰਾਂ ਲਾਈਵ ਦੇ ਨਾਲ। ਤੇ ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰੋ। ਅੱਜ ਸ਼ਾਮ ਨੂੰ ਜਿਹੜਾ Facebook ਤੇ ਆਪਾਂ ਲਾਈਵ ਹੁੰਦੇ ਆਂਗੇ, ਜਿਹਨੇ ਡੌਗ ਲਵਰ ਵੀਰ ਨੇ ਉਹਨਾਂ ਵਾਸਤੇ ਬਹੁਤ ਵਧੀਆ ਅੱਜ ਆਪਾਂ ਟੌਪਿਕ ਲੈ ਕੇ ਆ ਰਹੇ ਹਾਂਗੇ। ਕੁੱਤਿਆਂ ਦੇ ਵਿੱਚ ਪਾਰਵੋ ਤੇ ਡਿਸਟੈਂਪਰ ਦੀ ਜਿਹੜੀ ਬਿਮਾਰੀ ਹੁੰਦੀ ਹੈ, ਬਹੁਤ ਭੈੜੀ ਹੁੰਦੀ ਹੈ। ਟੋਹਾਣਾ ਹਰਿਆਣਾ, ਠੀਕ ਹੈ ਜੀ। ਪਾਰਵੋ ਤੇ ਡਿਸਟੈਂਪਰ ਦੀ ਬਿਮਾਰੀ ਬਾਰੇ ਗੱਲਬਾਤ ਕਰਾਂਗੇ ਡਾਕਟਰ ਸਾਗਰ ਰੰਜਨ ਜੀ ਦੇ ਨਾਲ। ਤੇ ਜੁੜਿਓ ਲਾਈਵ ਦੇ ਵਿੱਚ ਸ਼ਾਮ ਨੂੰ 8 ਵਜੇ, ਨੋਟ ਕਰ ਲਓ ਜੀ। ਜਿੰਨੇ ਵੀ ਡੌਗ ਲਵਰ ਵੀਰ ਨੇ, ਚਾਹੇ ਤੁਹਾਡੇ ਘਰ ਇੱਕ ਡੌਗ ਰੱਖਿਆ, ਦੋ ਰੱਖਿਆ, ਜਿੰਨੇ ਵੀ ਰੱਖਿਆ, ਕੋਈ ਜਾਣਕਾਰੀ ਲੈਣੀ ਆ ਤੇ ਤੁਸੀਂ ਲਾਈਵ ਦੇ ਵਿੱਚੋਂ ਕਮੈਂਟ ਕਰਕੇ ਆਪਣਾ ਸਵਾਲ ਵੀ ਰੱਖ ਸਕਦੇ ਹੋ ਨਾ, ਕੋਈ ਜਾਣਕਾਰੀ ਲੈਣੀ ਹੁੰਦੀ ਆ। ਤੇ ਆਪਣੇ ਲਾਈਵ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਵੀਰਾਂ ਤੱਕ ਪਹੁੰਚਾ ਦਿਓ, ਕਿਉਂਕਿ ਕਿਸੇ ਨਾ ਕਿਸੇ ਦਾ ਫਾਇਦਾ ਹੋ ਜਾਂਦਾ ਹੁੰਦਾ। ਡਾਕਟਰ ਸਾਹਿਬ ਬਹੁਤ ਵਧੀਆ ਨੇ, ਗੜਵਾਸੂ ਯੂਨੀਵਰਸਿਟੀ ਦੇ ਡਾਕਟਰ ਸਾਹਿਬ ਨੇ ਜਿਹੜੇ ਆਪਣੇ ਸਾਗਰ ਰੰਜਨ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ।
ਕਰ ਦਿਓ ਲਾਈਵ ਨੂੰ ਸ਼ੇਅਰ ਕਰੋ ਜੀ ਫਟਾਫਟ। ਅਗਰ ਤੁਹਾਡੇ ਕੋਲ ਇੱਕ ਡੌਗ ਰੱਖਿਆ, ਕੋਈ ਵੀ ਗੱਲਬਾਤ ਤੁਸੀਂ ਉਹਦੇ ਜਾਣਕਾਰੀ ਲੈਣੀ ਹੋਵੇ ਨਾ, ਤਾਂ ਤੁਸੀਂ ਉਹ ਕਮੈਂਟ ਦੇ ਵਿੱਚ ਕਰ ਸਕਦੇ ਹੋ। ਹੋਰ ਜੁੜੋ, ਹੋਰ ਜੁੜੋ, ਲਾਈਵ ਨੂੰ ਸ਼ੇਅਰ ਜ਼ਰੂਰ ਕਰੋ ਵੱਧ ਤੋਂ ਵੱਧ। ਰਾਜਵੀਰ ਜੀ, ਲਾਈਵ ਨੂੰ ਸ਼ੇਅਰ ਕਰ ਦਿਓ। ਤੇ ਅਗਰ ਤੁਹਾਡੇ ਕੋਲੇ ਕੋਈ ਡੌਗ ਲੈਣ ਬਾਰੇ ਕੋਈ ਵਧੀਆ ਜਾਣਕਾਰੀ ਹੈਗੀ ਆ, ਉਹ ਤੁਸੀਂ ਆਪਣੇ ਲਾਈਵ ਦੇ ਵਿੱਚ ਸਾਂਝੀ ਕਰ ਸਕਦੇ ਹੋ। ਤੁਹਾਨੂੰ ਟਾਈਮ ਜ਼ਰੂਰ ਦਿੱਤਾ ਜਾਊਗਾ ਤੇ ਤੁਹਾਡੀ ਗੱਲਬਾਤ ਵੀ ਆਪਣੇ ਜਿਹੜੇ ਫੋਲੋਵਰ ਨੇ ਉਹਨਾਂ ਦੇ ਰੂਬਰੂ ਕਰੀ ਜਾਊਗੀ। ਤੇ ਤੁਸੀਂ ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜੋ। ਸ਼ਾਮ ਨੂੰ 8 ਵਜੇ ਆਪਣਾ Facebook ਪੇਜ ਦੇ ਉੱਤੇ, RTV NEELOWAL ਦੇ ਉੱਤੇ ਤੁਸੀਂ ਜ਼ਰੂਰ ਆਇਓ ਤੇ ਗੱਲਾਂ ਬਾਤਾਂ ਕਰਾਂਗੇ ਆਪਣੇ ਲਾਈਵ ਦੇ ਵਿੱਚ, ਜ਼ਰੂਰ ਪਹੁੰਚਿਓ। ਸ਼ਾਮ ਨੂੰ 8 ਵਜੇ ਨੋਟ ਕਰ ਲਿਓ। ਆਪਣਾ ਜਿਹੜਾ RTV page ਬਣਿਆ ਹੋਇਆ Facebook 'ਤੇ, ਉਹਦੇ 'ਤੇ ਲਾਈਵ ਹੋਵਾਂਗੇ। ਕੁੱਤਿਆਂ ਦੇ ਵਿੱਚ ਡਿਸਟੈਂਪਰ ਤੇ ਪਾਰਵੋ ਸੰਬੰਧੀ ਜਾਣਕਾਰੀ ਦੇਣਗੇ ਆਪਾਂ ਨੂੰ ਡਾਕਟਰ ਸਾਗਰ ਰੰਜਨ ਜੀ, ਜਿਹੜੇ ਗੜਵਾਸੂ ਯੂਨੀਵਰਸਿਟੀ ਤੋਂ ਆਏ ਨੇ, ਉਹ ਅੱਜ ਆਪਣੇ ਨਾਲ ਹੋਣਗੇ। ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰ ਦਿਓ। ਬਸ ਥੋੜ੍ਹੇ ਸਮੇਂ ਲਈ ਆਪਾਂ ਲਾਈਵ ਹੋਵਾਂਗੇ, ਨੋਟ ਕਰ ਲਓ ਜੀ। ਸ਼ਾਮ ਨੂੰ 8 ਵਜੇ ਆਪਣਾ ਪੇਜ RTV NEELOWAL ਦੇ ਉੱਤੇ ਜਾਣਕਾਰੀ ਦੇਣਗੇ ਡਾਕਟਰ ਸਾਗਰ ਰੰਜਨ ਜੀ। ਜੁੜਿਓ ਵੱਧ ਤੋਂ ਵੱਧ ਲਾਈਵ ਦੇ ਨਾਲ, ਇਸ ਲਾਈਵ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਟਾਈਮ ਜਿਹੜੇ ਮੇਰੇ ਵੀਰ ਜੁੜੇ ਹੋਏ ਨੇ, ਕਮੈਂਟ ਕਰਕੇ ਦੱਸ ਦਿਓ, ਆਵਾਜ਼ ਆਈ ਹੈ ਤੁਹਾਡੇ ਤੱਕ? ਦੱਸਿਓ ਕਿਰਾ।
ਤੇ ਬਸ ਥੋੜ੍ਹੇ ਸਮੇਂ ਵਾਸਤੇ ਲਾਈਵ ਹੋਵਾਂਗੇ। ਕੁੱਤਿਆਂ ਦੇ ਵਿੱਚ ਡਿਸਟੈਂਪਰ ਤੇ ਪਾਰਵੋ ਦੇ ਸੰਬੰਧ ਵਿੱਚ ਜਿਹੜੀ ਜਾਣਕਾਰੀ ਆਪਾਂ ਨੂੰ ਅੱਜ ਦੇਣਗੇ ਆਪਣੇ ਪੇਜ ਦੇ ਉੱਤੇ, RTV NEELOWAL ਦੇ ਉੱਤੇ। ਤੁਸੀਂ ਵੀ ਵੱਧ ਤੋਂ ਵੱਧ ਜੁੜਿਓ ਤੇ ਫਿਰ ਕਰਾਂਗੇ ਗੱਲਾਂ ਬਾਤਾਂ। ਕੋਈ ਤੁਹਾਡਾ ਆਪਣਾ ਸਵਾਲ ਹੈਗਾ, ਉਹ ਤੁਸੀਂ ਸਾਡੇ ਕਾਲਿੰਗ ਨੰਬਰ ਤੇ ਜ਼ਰੂਰ ਦੇ ਸਕਦੇ ਹੋ। ਜ਼ਾਹਿਦ ਖਾਨ ਹਾਏ, ਹਾਂਜੀ ਜ਼ਾਹਿਦ ਖਾਨ ਜੀ, ਕਿਆ ਹਾਲ ਹੈ ਜੀ, ਕਿਵੇਂ ਹੋ? ਆਪਾਂ ਕਿੱਥੋਂ ਜ਼ਾਹਿਦ ਖਾਨ ਜੀ? ਆਪਾਂ Facebook ਤੇ ਲਾਈਵ ਹੁੰਦੇ ਹਾਂ ਸ਼ਾਮ ਨੂੰ 8 ਵਜੇ। ਉਹਦੇ 'ਚ ਅੱਜ ਆਪਣੇ ਕੋਲੇ ਜਿਹੜੇ ਡੌਗ ਲਾਈਨ ਦੇ ਡਾਕਟਰ ਹੁੰਦੇ ਆ, ਜਿਹੜੇ ਡੌਗ ਦੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਜਿੱਦਾਂ ਡਿਸਟੈਂਪਰ ਹੋ ਗਈ, ਪਾਰਵੋ ਹੋ ਗਈ, ਸਕਿਨ ਦੀ ਬਿਮਾਰੀ ਹੋ ਗਈ, ਉਹਦੇ ਸੰਬੰਧ ਵਿੱਚ ਆਪਣੇ ਅੱਜ ਪੇਜ 'ਤੇ ਆ ਰਹੇ ਨੇ ਸ਼ਾਮ ਨੂੰ 8 ਵਜੇ ਲਾਈਵ। ਉਹਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇਹਨਾਂ ਬਿਮਾਰੀਆਂ ਬਾਰੇ ਡੌਗ ਕੁੱਤਿਆਂ ਦੀਆਂ, ਤੋਂ ਜਾਣਕਾਰੀ ਆਪਾਂ ਨੂੰ ਦੇਣਗੇ ਡਾਕਟਰ ਸਾਗਰ ਰੰਜਨ ਜੀ, ਬਹੁਤ ਵਧੀਆ ਡਾਕਟਰ ਨੇ। ਜੁੜਿਓ ਲਾਈਵ ਦੇ ਵਿੱਚ, ਇਹ ਲਾਈਵ ਨੂੰ ਵੀ ਸ਼ੇਅਰ ਕਰ ਦਿਓ। ਬਸ ਇਸੇ ਸੰਬੰਧ ਵਿੱਚ ਆਪਾਂ ਲਾਈਵ ਹੋਏ ਹਾਂ। ਕਮੈਂਟ ਕਰਕੇ ਦੱਸਿਓ ਆਵਾਜ਼ ਸਹੀ ਆ ਰਹੀ ਹੈ। ਕਿੱਥੋਂ ਕਿੱਥੋਂ ਜੁੜੇ ਆਪਾਂ, ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਜਾਓ ਹੋਰ ਵੱਧ ਤੋਂ ਵੱਧ ਲਾਈਵ ਨੂੰ ਸ਼ੇਅਰ ਕਰ ਦਿਓ। ਕਰੋ ਲਾਈਵ ਨੂੰ ਸ਼ੇਅਰ ਕਰੋ। ਅੱਜ ਆਪਾਂ 8 ਵਜੇ ਲਾਈਵ ਹੋਵਾਂਗੇ Facebook ਪੇਜ ਤੇ। ਕੁੱਤਿਆਂ ਦੇ ਵਿੱਚ ਡਿਸਟੈਂਪਰ ਤੇ ਪਾਰਵੋ ਦੀ ਬਿਮਾਰੀ ਜਿਹੜੀ ਹੁੰਦੀ ਹੈ, ਉਹਦੇ ਸੰਬੰਧ ਵਿੱਚ ਗੱਲ ਕਰਾਂਗੇ, ਗੱਲਬਾਤ ਕਰਨਗੇ, ਜਾਣਕਾਰੀ ਦੇਣਗੇ ਜਿਹੜੇ ਜਿਹੜੇ ਹੈਗੇ ਡਾਕਟਰ ਸਾਗਰ ਰੰਜਨ ਜੀ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਤੁਸੀਂ ਲਾਈਵ ਨੂੰ ਸ਼ੇਅਰ ਜ਼ਰੂਰ ਕਰੋ ਅੱਜ ਦੇ ਨੂੰ।
ਚਲੋ ਠੀਕ ਆ ਜੀ, ਧੰਨਵਾਦ ਸਾਰਿਆਂ ਦਾ ਜਿੰਨੇ ਮੇਰੇ ਵੀਰ ਜੁੜੇ। ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਸ਼ਾਮ ਨੂੰ 8 ਵਜੇ Facebook page RTV NEELOWAL ਦੇ ਉੱਤੇ ਆਪਾਂ ਲਾਈਵ ਹੋਵਾਂਗੇ ਤੇ ਸਾਡੇ ਨਾਲ ਡਾਕਟਰ ਰੰਜਨ ਜੀ ਹੋਣਗੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਪਾਰਵੋ ਤੇ ਡਿਸਟੈਂਪਰ ਦੀ ਬਿਮਾਰੀ ਬਾਰੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।